ਅੱਜ ਦੇ ਇਸ ਸਪੈਸ਼ਲ ਸੈਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਅੱਜ ਸ਼ਰਧਾਂਜਲੀਆਂ ਜਿਹੜੀਆਂ ਦਿੱਤੀਆਂ ਗੰਜਾਂ ਨੇ ਜਿਹੜੇ ਸਾਡੇ ਸਾਥੀ ਜਿਨ੍ਹਾਂ ਨੇ ਦੇਸ਼ ਕੌਮ ਲਈ ਕੁਰਬਾਨੀਆਂ ਕੀਤੀਆਂ ਜਾਂ ਪੰਜਾਬ ਦੀ ਅਸੈਂਬਲੀ ਜਿਨ੍ਹਾਂ ਨੇ ਆਪਣਾ ਯੋਗਦਾਨ ਪਾਇਆ ਪੰਜਾਬ ਦੀ ਰਾਜਨੀਤੀ ਵਿੱਚ ਯੋਗਦਾਨ ਪਾਇਆ ਉਹਨਾਂ ਨੂੰ ਸਰਦਾ ਦੇ ਫੁੱਲ ਜਿਹੜੇ ਇਸ ਵਿਧਾਨ ਸਭਾ ਚ ਪੇਟ ਕੀਤੇ ਗਏ ਜਿਨ੍ਹਾਂ ਵਿੱਚ ਸਰਬ ਸਤਿ ਸਰਦਾਰ ਹਰਮੇਲ ਸਿੰਘ ਟੋੜਾ ਜੀ ਸਾਬਕਾ ਮੰਤਰੀ ਸ਼੍ਰੀ ਰਕबीर ਸਿੰਘ ਜੀ ਸਾਬਕਾ ਵਿਧਾਇਕ ਸ਼ਹੀਦ ਪਾਨੂੰ ਪ੍ਰਤਾਪ ਮਨਕੋਟਿਆ ਜੀ ਲੈਫਟੀਨੈਂਟ ਕਰਨਲ ਸ਼ਹੀਦ ਦਲਜੀਤ ਸਿੰਘ ਐਲ ਡੀ ਸ਼ਹੀਦ ਰਿੰਕੂ ਸਿੰਘ ਲਾਸ ਨਾਈਟ ਸ਼ਹੀਦ ਪਤਪਾਲ ਸਿੰਘ ਲਾਸ ਨਾਈਟ ਸ਼ਹੀਦ ਹਰਵਿੰਦਰ ਸਿੰਘ ਸਿਪਾਹੀ ਸ੍ਰੀ ਜਸਵਿੰਦਰ ਸਿੰਘ ਪੱਲਾ ਜਿਨ੍ਹਾਂ ਨੂੰ ਆਪਾਂ ਸਾਰੇ ਜਾਣਦੇ ਆ ਉਗੇ ਅਦਾਕਾਰ ਅਤੇ ਕਮੇਡੀਅਨ ਸ੍ਰੀ ਚਰਨਜੀਤ ਅਉਦਾ ਜੀ ਜਿਹੜੇ ਇੱਕ ਬਹੁਤ ਵੱਡੇ ਸੰਗੀਤਕਾਰ ਸੀ ਅੱਜ ਉਹਨਾਂ ਨੂੰ ਜਿਹੜੀ ਸਰਦਾ ਦੇ ਉਹ ਨਰਤਕ ਕੀਤੇ ਗਏ ਨੇਗੇ ਤੇ ਹਾਊਸ ਜਿਹੜਾ ਉਹ 12 ਵਜੇ ਦੁਆਰਾ ਮੁਰ ਜੁੜੇਗਾ ਔਰ ਜਦੋਂ ਦੁਆਰਾ ਹਾਊਸ ਜੁੜੇਗਾ ਤਾਂ ਉਸ ਸਮੇ ਬਹੁਤ ਸਾਰੇ ਵਿਧਾਨ ਸਭਾ ਦੇ ਅੰਦਰ ਜਿਹੜੀਆਂ ਡਿਪਾਰਟਮੈਂਟ ਦੀਆਂ ਐਨੂਅਲ ਰਿਪੋਰਟਸ ਨੇਗੀਆਂ ਪੰਜਾਬ ਐਗਰੋ ਫੂਡ ਕਾਰਪੋਰੇਸ਼ਨ ਦੀ ਰਿਪੋਰਟ ਇਸੇ ਤਰੀਕੇ ਆਡਿਟ ਅਬਜ਼ਰਵੇਸ਼ਨ ਜਿਹੜੀਆਂ ਲੱਗੀਆਂ ਨੇਗੀਆਂ ਉਹਦੀ ਰਿਪੋਰਟ ਸਾਰੀਆਂ ਰਿਪੋਰਟਾਂ ਜਿਹੜੀਆਂ ਨੇਗੀਆਂ ਉਹ ਵਿਧਾਨ ਸਭਾ ਦੇ ਐਗਰੀਕਲਚਰ ਡਿਪਾਰਟਮੈਂਟ ਦੀ ਰਿਪੋਰਟ ਬਹੁਤ ਸਾਰੀਆਂ ਰਿਪੋਰਟਾਂ ਜਿਹੜੀਆਂ ਨੇ ਇਸ ਵਿਧਾਨ ਸਭਾ ਦੇ ਸਦਨ ਦੇ ਉੱਤੇ ਰੱਖੀਆਂ ਜਾਣਗੀਆਂ ਔਰ ਉਸ ਸਬੰਧ ਜਿਹੜੀਆਂ ਹੁਣੇ ਪੰਜਾਬ ਦੇ ਅੰਦਰ ਬਹੁਤ ਹੀ ਭਿਆਨਕ ਹੜ੍ਹ ਇਸ ਸਾਲ ਚਾਏ ਨੇ ਮੈਂ ਸਭ ਇਹਦਾ ਇਸ ਸਦੀ ਦੇ ਸਭ ਤੋਂ ਭਿਆਨਕ ਹੜ੍ਹ ਜਿਹੜੇ ਆਏ ਨੇ ਉਹਨਾਂ ਨੂੰ ਲੈ ਕੇ ਇੱਕ ਰੈਜ਼ੋਲੂਸ਼ਨ ਜਿਹੜਾਗਾ ਇੱਕ ਮਤਾ ਸਾਡੇ ਮੇਰੇ ਕੈਬਨਟ ਦੇ ਕਲੀਗ ਮੇਰੇ ਨਾਲ ਖੜੇ ਨੇ ਬਰਿੰਦਰ ਗੁਹਿਲ ਜੀ ਇਹ ਪੇਸ਼ ਕਰਨਗੇ ਔਰ ਉਸ ਮਤੇ ਤੇ ਅਸੀਂ ਚਰਚਾ ਕਰਵਾਵਾਂਗੇ ਕਿ ਪੰਜਾਬ ਦੇ ਕਿੰਨਾ-ਕਿੰਨਾ ਇਲਾਕਿਆਂ 'ਚ ਕੀ-ਕੀ ਨੁਕਸਾਨ ਹੋਇਆਗਾ ਕਿਹੜੇ-ਕਿਹੜੇ ਡਿਪਾਰਟਮੈਂਟ ਦਾ ਨੁਕਸਾਨ ਹੋਇਆ ਪੂਰੀ ਚਰਚਾ ਜਿਹੜੀ ਆ ਅੱਜ ਪੂਰਾ ਦਿਨ ਪਰ ਉਸ ਮੁੱਦੇ ਤੇ ਚੱਲੂਗੀ ਜਿਹਦੇ ਵਿੱਚ ਬਹੁਤ ਸਾਰੀਆਂ ਹੀ ਆਪੋਜੀਸ਼ਨ ਦੀਆਂ ਪਾਰਟੀਆਂ ਆਪਣੇ ਕੰਸਟਰਕਟਿਵ ਸੁਝਾਅ ਪੇਸ਼ ਕਰਨਗੀਆਂ ਆਪਣੀ ਕੰਸਟਰਕਟਿਵ ਭੂਮਿਕਾ ਨਿਭਾਉਣਗੀਆਂ ਔਰ ਬਿਲਕੁਲ ਜੋ ਰੈਜ਼ੋਲੂਸ਼ਨ ਹੋਊਗਾ ਮੈਂ ਸਮਝਦਾ ਉਹਦੀ ਸਪੋਰਟ ਕਰਨਗੀਆਂ ਔਰ 12 ਵਜੇ ਆਪਾਂ ਦੁਬਾਰਾ ਮੁੜ ਕੇ ਮੁੜ ਜੜਾਂਗੇ ਔਰ ਉਸ ਮਤੇ ਤੇ ਦੁਬਾਰਾ ਬਹਿਸ ਜਿਹੜੀ ਆ ਉਹ ਸ਼ੁਰੂ ਹੋਊਗੀ ਧੰਨਵਾਦ